ਮੋਹਾਲੀ ਜ਼ਿਲ੍ਹੇ ਦੇ ਬਲਾਕ ਮਾਜਰੀ ਅਧੀਨ ਪੈਣ ਵਾਲੇ ਪਿੰਡ ਅਭੀਪੁਰ ਦੇ ਵਿੱਚ ਅੱਜ ਪੁਲਿਸ ਫੋਰਸ ਦੇ ਨਾਲ ਦੱਸਿਆ ਰਿਹਾ ਕਿ ਕਬਜ਼ਾ ਕਰਨ ਵਾਸਤੇ ਪ੍ਰਸ਼ਾਸਨ ਆਇਆ ਸੀ, ਤਾਂ ਜ਼ਮੀਨ ਦਾ ਕੋਈ ਮਸਲਾ ਹੈ, ਇਸ ਨੂੰ ਲੈ ਕੇ ਤੁਸੀਂ ਦੇਖੋ ਕਿ ਪੁਲਿਸ ਫੋਰਸ ਪਹੁੰਚੀ ਹੋਈ ਹੈ। ਤਸਵੀਰ ਦਿਖਾ ਦਿੰਦੇ ਹਾਂ, ਮੁੜ ਕੇ ਲੇਬਰ ਵੀ ਦਿਖਾ ਦਿੰਦੇ ਹਾਂ। ਲੇਬਰ ਜਿਹੜੀ ਕੰਡਾ ਤਾਰ ਲਾ ਰਹੀ ਹੈ। ਦੂਜੇ ਪੁਲਿਸ ਮੁਲਾਜ਼ਮ ਮੌਕੇ ਤੇ ਪਹੁੰਚੇ ਹੋਏ ਨੇ ਤੇ ਨਾਲ ਦੀ ਨਾਲ ਬੀਡੀਪੀਓ ਜਿਹੜੇ ਅਫਸਰ ਨੇ ਉਹ ਵੀ ਪਹੁੰਚੇ ਹੋਏ ਨੇ। ਵੱਡੀ ਗਿਣਤੀ ਵਿੱਚ ਫੋਰਸ ਪਹੁੰਚੀ ਹੋਈ ਸੀ, ਪਰ ਦੂਜੇ ਪਾਸੇ ਪਿੰਡ ਵਾਸੀ ਅ, ਜਿਹੜੇ ਮਾਲਕ ਨੇ ਜ਼ਮੀਨ ਦੇ, ਉਹਨਾਂ ਵੱਲੋਂ ਵਿਰੋਧ ਜਤਾਇਆ ਜਾ ਰਿਹਾ, ਉਹ ਵੀ ਗੱਲਬਾਤ ਕਰਦੇ ਆ। ਪਹਿਲਾਂ ਸਰਪੰਚ ਸਾਹਿਬ ਤੋਂ ਪੁੱਛ ਲੈਂਦੇ। ਸਰਪੰਚ ਸਾਹਿਬ, ਇਹ ਕੀ ਮਸਲਾ ਹੈ? ਕਾਫੀ ਫੋਰਸ ਆਈ ਹੈ ਤੁਹਾਡੇ ਪਿੰਡ 'ਚ, ਮਾਮਲਾ ਕੀ ਹੈ ਇੱਥੇ?
ਇਹ ਜੀ ਸਾਡੇ ਪਿੰਡ ਦਾ ਪਰਿਵਾਰ ਹੈ ਪ੍ਰੀਤਮ ਸਿੰਘ, ਜਿਹੜੇ ਸਵਰਗਵਾਸੀ ਹੋ ਗਏ ਥੋੜਾ ਟਾਈਮ ਪਹਿਲਾਂ। ਉਹਨਾਂ ਦਾ ਭਰਾ ਏ ਭਾਗ ਸਿੰਘ ਸੈਨ ਆਫ ਆਤਮਾ ਸਿੰਘ, ਇਹ ਉਹਨਾਂ ਦਾ ਇਹ ਬੇਟਾ ਏ ਤੇ ਪ੍ਰੀਤਮ ਸਿੰਘ ਦੀ ਵਾਈਫ ਹੈ ਉੱਧਰ ਤੇ ਉਹਨਾਂ ਦੀਆਂ ਨੂੰਹਾਂ ਤੇ ਪੋਤਾ ਏ। ਇਹਨਾਂ ਦਾ ਇੱਕ ਪਰਿਵਾਰ ਰਹਿੰਦਾ ਸੀ ਮਲੇਸ਼ੀਆ 'ਚ, ਉਹਦਾ ਨਾਮ ਸੀਗਾ ਬਜ਼ੁਰਗ ਦਾ ਹਰਚਰਨ ਸਿੰਘ।
ਹਾਂਜੀ।
ਉਹਦੀ ਇੱਕ ਬਾਈ ਸਾਈਟਰ ਕੋਠੀ ਸੀ ਚੰਡੀਗੜ੍ਹ, ਜਿਹੜੀ ਇਹਨਾਂ ਦੇ ਦੱਸਣ ਮੁਤਾਬਕ।
ਹਾਂਜੀ।
ਉਹਨੇ ਉਹ ਕੋਠੀ ਦੀ ਟੌਰਨੀ ਜਿਹੜੀ ਉਹ ਕਿਸੇ ਉੱਥੋਂ ਬੰਦੇ ਲੈ ਕੇ ਆਏ ਟੌਰਨੀ ਉਹ ਤੋਂ, ਉਹਨਾਂ ਨੇ ਨਾ ਉਹ ਟੌਰਨੀ ਦੇ ਵਿੱਚ ਪੂਰੇ ਪੰਜਾਬ ਦਾ ਹੀ ਚੱਲ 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 ਜਾਇਦਾਦ ਵਿੱਚ ਪਵਾ ਲਈ।
ਅੱਛਾ ਜੀ।
ਕੋਈ ਮਲਾਗਰ ਹੈ ਖੈੜ ਮੋਹਾਲੀ ਦਾ, ਕੋਈ ਡੀਲਰ ਹੈ ਜੀ, ਉਹ ਮਤਲਬ ਇਹ ਜਿਹੇ ਕੰਮ ਕਰਦਾ ਰਹਿੰਦਾ ਕਬਜ਼ੇ ਕੁਬਜ਼ੇ ਵਾਲੇ। ਉਹ ਮਲੇਸ਼ੀਆ ਤੋਂ ਲਿਆਇਆ ਸੀਗਾ ਅਟਾਰਨੀ।
ਅੱਛਾ ਜੀ।
ਉਸ ਅਟਾਰਨੀ ਦੇ ਥਰੂ ਤੋਂ ਉਹਨਾਂ ਨੇ ਇੱਕ ਤਾਂ ਚੰਡੀਗੜ੍ਹ ਕੋਠੀ ਵੇਚੀ ਬਾਈ ਸੈਕਟਰ ਤੇ, ਇਹ ਜ਼ਮੀਨ ਸੀਗੀ ਨੌਂ ਦਸ ਕਿੱਲਿਆਂ ਦੇ ਲਗਭਗ, ਇਹ ਜ਼ਮੀਨ ਵੇਚੀ। ਜ਼ਮੀਨ ਵੇਚਣ ਤੋਂ ਬਾਅਦ ਜਦੋਂ ਹਰਚਰਨ ਸਿੰਘ ਨਾਲ ਇਹਨਾਂ ਨੇ ਗੱਲ ਕਰੀ ਤਾਂ ਹਰਚਰਨ ਸਿੰਘ ਨੇ ਇਹਨਾਂ ਨੂੰ ਦੱਸਿਆ ਵੀ ਮੈਂ ਤਾਂ ਆਪਣੀ ਕੋਠੀ ਕੋਠੀ ਸੇਲ ਕਰੀ ਸੀਗੀ, ਵੀ ਜ਼ਮੀਨ ਹੈ ਜਿਹੜੀ ਮੈਂ ਆਪਣੀ ਵੇਚੀ ਨਹੀਂ। ਤਾਂ ਫਿਰ ਇਹਨਾਂ ਨੇ ਉਹ ਚੀਜ਼ ਦਾ ਕੇਸ ਪਾਇਆ ਕੇਸ ਪਾਇਆ ਹਰਚਰਨ ਸਿੰਘ ਨੇ ਇਹਨਾਂ ਨੂੰ ਅਟਾਰਨੀ ਭੇਜੀ ਵੀ ਤੁਸੀਂ ਮੇਰਾ ਮੇਰੇ ਬੇਹ ਪਰ ਕੇਸ ਲੜੋ। ਹਰਚਰਨ ਸਿੰਘ ਦਾ ਕਹਿਣ ਦਾ ਮੁਤਾਬਕ ਇਹੀ ਹੈ ਵੀ ਮੈਂ ਆਪਣੀ ਸਿਰਫ ਕੋਠੀ ਕੋਠੀ ਵੇਚੀ ਸੀ, ਮੈਨੂੰ ਇੱਥੇ ਦੀ ਨੌਲੇਜ ਨਹੀਂ। ਹੁਣ ਮਲੇਸ਼ੀਆ 'ਚ ਬੰਦਾ ਜੰਮ ਪਲੇ ਜੀ, ਉਹਨੂੰ ਨਾ ਤਾਂ ਪੰਜਾਬੀ ਆਉਂਦੀ ਨਾ ਕੁਛ। ਜਿਹੜਾ ਉਸ ਟਾਈਮ ਬਾਈ ਲੱਖ ਰੁਪਏ 'ਚ ਕੋਠੀ ਬਾਈ ਲੱਖ ਰੁਪਏ 'ਚ ਲੈ ਲਈ ਹਨਾ ਚੰਡੀਗੜ੍ਹ ਜੀ।
ਕਿੰਨੀ ਦੇਰ ਦੀ ਪਹਿਲਾਂ ਗੱਲ ਹੈ?
ਦੋ ਹਜ਼ਾਰ ਛੇ 'ਚ।
ਦੋ ਹਜ਼ਾਰ ਛੇ ਦੀ।
ਜੇ ਆਪਾਂ ਗੱਲ ਕਰੀਏ ਤਾਂ ਦੋ ਹਜ਼ਾਰ ਛੇ 'ਚ ਵੀ ਚੰਡੀਗੜ੍ਹ ਪੰਜਾਹ ਲੱਖ ਨਹੀਂ ਤਾਂ ਕਰੋੜ ਦਾ ਰੇਟ ਕੋਠੀ ਦਾ।
ਦੋ ਹਜ਼ਾਰ ਛੇ ਤੋਂ ਬਾਅਦ ਇਹ ਜ਼ਮੀਨ ਕੌਣ ਵਾਹ ਰਿਹਾ ਸੀ, ਬੀਜ ਰਿਹਾ ਸੀ?
ਇਹ ਉਹਨਾਂ ਦਾ ਪਰਿਵਾਰ ਹੀ ਵਾਹੁੰਦਾ ਸੀਗਾ ਜੀ, ਇਹਨਾਂ ਦਾ ਮਤਲਬ ਤਾਏ ਚਾਚੇ ਐ ਸਕੇ।
ਅੱਛਾ।
ਤਾਂ ਉਹ ਤੇ ਬਾਅਦ ਕੋਈ ਇੱਥੇ ਇੱਕ ਦੋ ਵਾਰ ਬੰਦਾ ਆਏ, ਉਹ ਮਲਾਗਰ ਸਿੰਘ ਰਾਹੀਂ ਕਬਜ਼ਾ ਲੈਣ, ਤਾਂ ਇੱਥੇ ਪਿੰਡ ਦਾ ਵਿਰੋਧ ਹੈ ਤਾਂ ਉਹ ਮੁੜ ਮੜ ਗਏ। ਉਹ ਤੇ ਬਾਅਦ ਉਸ ਤੋਂ ਬਾਅਦ ਇਹ ਦੋ ਹਜ਼ਾਰ ਵੀਹ ਇੱਕੀ ਚ ਜ਼ਮੀਨ ਕੰਪਨੀਆਂ ਲੈ ਲੈਂਦੀਆਂ।
ਅੱਛਾ ਜੀ।
ਕੰਪਨੀਆਂ ਦੇ ਲੈਣ ਤੋਂ ਬਾਅਦ ਇਹ ਵੀ ਵਿਚਾਰੇ ਅਪਰੋਚ ਕਰਦੇ ਵੀ ਚਲੋ ਬੈਠ ਕੇ ਗੱਲ ਹੋ ਜਾਵੇ ਹਨਾ, ਤ- ਤਾਂ ਉਹ ਗੱਲ ਨਹੀਂ ਬਣਦੀ। ਤਾਂ ਅੱਜ ਉਹ ਆਲੇ ਦਾਲੇ ਤੇ ਇੰਨੀ ਫੋਰਸ ਲੈ ਕੇ ਨਜਾਇਜ਼ ਕਬਜ਼ਾ ਕਰ ਰਹੇ। ਚਲੋ ਬੰਦਾ ਆਪਣੀ ਮੁਤਾਬਕ ਆਪਣੀ ਜ਼ਮੀਨ ਮੁਤਾਬਕ ਕਬਜ਼ਾ ਕਰੇ, ਕੋਈ ਚੱਕਰ ਨਹੀਂ। ਇਹਨਾਂ ਦਾ ਇਸ ਜਗ੍ਹਾ ਉੱਪਰ ਦਸ ਗਿਆਰਾਂ ਕਨਾਲ ਦੇ ਲਗਭਗ ਰਕਬਾ ਬਣਦਾ, ਜਿਹੜਾ ਇਹਨਾਂ ਦੀ ਮਾਲਕੀ ਹੈ, ਇੱਕ ਬਟਾ ਤਿੰਨ ਹਿੱਸਾ, ਉਹ ਵੀ ਨਹੀਂ ਇਹਨਾਂ ਨੂੰ ਇੱਥੇ ਹਿੱਸਾ ਪਾਇਆ ਗਿਆ। ਜਿਹੜੀ ਤਕਸੀਮ ਹੈ ਉਹ ਜਸਵੀਰ ਕੌਰ ਤਹਿਸੀਲਦਾਰ ਨੇ ਜਮ੍ਹਾਂ ਤੇ ਜਾਲੀ ਕਰ ਗਈ। ਇਹ ਐਫ ਸੀ ਆਰ ਵੀ ਗਏ, ਤਕਸੀਮ ਚੈਲੰਜ ਵੀ ਕਰੀ।
ਐਫ ਸੀ ਆਰ ਨੇ ਇੱਕ ਵਾਰ ਸਟੇ ਕਰਤੀ, ਉਹ ਤੋਂ ਬਾਅਦ ਸਟੇ ਟੁੱਟ ਗਈ। ਇਹ ਸਟੇ ਦੇ ਅਗੇਂਸਟ ਵੀ ਅੱਗੇ ਅਪੀਲ 'ਚ ਗਏ ਹਨਾ, ਹਾਈ ਕੋਰਟ ਗਏ ਹੈ। ਤਾਂ ਹੁਣ ਨਜਾਇਜ਼ ਧੱਕਾ ਜੀ ਸਾਰਾ, ਪੁਲਿਸ ਪੁਲਿਸ ਲਿਆ ਕੇ।
ਇਹ ਪਰਿਵਾਰ ਉਹਨਾਂ ਦਾ?
ਹਾਂਜੀ, ਇਹ ਸਾਰੀ।
ਇਹ ਹਾਈ ਕੋਰਟ ਕੋਈ ਤੁਸੀਂ ਹਾਈ ਕੋਰਟ ਤੋਂ ਕੋਈ ਤੁਹਾਨੂੰ ਸਟੇ ਮਿਲੀ ਹੈ ਜਾਂ ਤੁਸੀਂ ਕੋਈ ਡਾਕੂਮੈਂਟ ਤੁਹਾਡੇ ਕੋਲ ਹਾਈ ਕੋਰਟ ਦੇ ਅਪੀਲ
ਕੀਤੀ ਹੋਈ ਹੈ ਜੀ ਅਸੀਂ ਹਾਈ ਕੋਰਟ? ਹਾਂਜੀ।
ਤੇ ਕਿੰਨੀ ਜਗ੍ਹਾ ਸੀ ਇਹ ਤੁਹਾਡੀ ਇਹ ਜ਼ਮੀਨ?
ਇਹ ਜੀ ਉਰੇ ਤਾਂ ਜੀ ਸਾਡੇ ਬਸਤਰਕਾ ਇਕੱਠਾ ਹੈ ਜੀ, ਉਰੇ ਉਰੇ ਸਾਡੇ ਪੌਣੇ ਚਾਰ ਕਿੱਲੇ ਬਣਦੇ ਆ ਜੀ। ਇਹ ਇਹਦੇ ਚੋਂ ਸਾਡੀਆਂ ਗਿਆਰਾਂ ਤੋਂ ਬਾਰਾਂ ਕਰਨਾਲਾਂ ਬਣਦੀਆਂ ਜੀ।
ਬਿਨਾਂ ਤਕਸੀਮ ਕਰੋ ਤੇ ਕਬਜ਼ਾ ਹੋ ਰਿਹਾ ਸਾਰਾ ਕੁਝ?
ਤਕਸੀਮ ਜਾਲੀ, ਉਹ ਮੈਡਮ ਹੈ ਜੀ ਜਿਹੜੀ ਜੀ ਜਾਲੀ, ਸਾਰੇ ਆਪਣੇ ਆਪ ਇਹਨਾਂ ਨੇ ਬੈਠ ਕੇ ਕੋਲ ਜੀ ਨਕਸ਼ੇ ਤਿਆਰ ਕਰਵਾ ਕੇ ਜੀ ਸਾਰਾ ਕੁਝ ਸਾਫ ਕਰਵਾਇਆ।
ਹੁਣ ਕੰਪਨੀ ਲੈ ਲਈ ਜ਼ਮੀਨ?
ਇਹ ਕੰਪਨੀ ਵਾਲੇ ਹਾਂਜੀ ਸਾਡੇ ਨਾਲ ਇਹੀ ਧੱਕਾ ਕਰ ਰਹੇ ਆ ਜੀ।
ਹੁਣ ਇਹ ਜਿਹੜੀ ਇਹ ਕਬਜ਼ਾ ਕਰਨ ਆ ਰਹੇ, ਕਿਹੜੇ ਆਰਡਰ ਨੇ ਇਹਨਾਂ ਕੋਲ, ਕਿਹੜੇ ਆਰਡਰ ਦੇ ਮੁਤਾਬਕ ਇਹ ਕਬਜ਼ਾ ਕਰ ਤੁਹਾਡੀ ਜ਼ਮੀਨ?
ਇਹ ਸੇ- ਸਾਡਾ ਜੀ ਐਫ ਸੀ ਆਰ ਦੇ ਦਸ ਤਰੀਕ ਲੱਗੀ ਹੋਈ ਹੈ, ਕੇਸ ਚੱਲ ਰਿਹਾ ਜੀ, ਉੱਥੋਂ ਕੋਈ ਫਾਈਨਲ ਫਾਈਨਲ ਡਿਸੀਜਨ ਨਹੀਂ ਹੋਇਆ ਜੀ ਉੱਥੋਂ।
ਅੱਛਾ, ਫਾਈਨਲ ਡਿਸੀਜਨ ਨਹੀਂ ਉਸ ਤੋਂ ਪਹਿਲਾਂ ਹੀ ਕਬਜ਼ਾ ਹੋ ਰਿਹਾ?
ਕੋਈ ਫਾਈਨਲ ਉਸ ਤੋਂ ਪਹਿਲਾਂ ਹੀ ਜੀ ਇਹਨਾਂ ਨੇ ਆਪਣਾ ਤਹਿਸੀਲਦਾਰ ਤੋਂ ਮਿਲੀ ਭੁਗਤ ਕਰਕੇ ਜੀ ਇਹ ਸਾਰਾ ਕੁਝ ਇਹਨਾਂ ਨੇ ਜੀ ਆਪਣਾ ਥਾਣੇਦਾਰਾਂ ਨੂੰ ਇਹਨਾਂ ਨਾਲ ਪੁਲਿਸ ਫੋਰਸ ਨੂੰ ਲੈ ਕੇ ਤੁਹਾਡੇ ਸਾਹਮਣੇ ਹੀ ਹੈ ਜੀ।
ਕਿੰਨੇ ਕੁ ਲੱਖ ਕਰੋੜਾਂ ਰੁਪਏ ਦੀ ਜ਼ਮੀਨ ਹੈ ਤੁਹਾਡੀ ਇਹ?
ਹਾਂਜੀ।
ਕਿੰਨੇ ਕੁ ਲੱਖ ਕਰੋੜ ਰੁਪਏ ਦੀ ਜ਼ਮੀਨ ਹੈ?
ਕਰੋੜਾਂ ਦੀ ਜ਼ਮੀਨ ਹੈ ਜੀ ਇਹ। ਹਾਂਜੀ, ਪੰਜਾਹ ਸੱਠ ਕਰੋੜ ਦੀ ਜ਼ਮੀਨ।
ਕੀ ਮੰਗ ਹੈ ਤੁਹਾਡੀ ਹੁਣ?
ਸਾਡੀ ਮੰਗ ਤਾਂ ਜੀ ਇਹੀ ਹੈ ਵੀ ਸਾਨੂੰ ਸਾਡਾ ਬਣਦਾ ਹਿੱਸਾ ਪਹਿਲਾਂ ਤਾਂ ਜੀ ਉਹ ਦਿੱਤਾ ਜਾਵੇ ਜੀ, ਉਸ ਤੋਂ ਬਾਅਦ ਜਿਹੜਾ ਸਾਡੇ ਨਾਲ ਧੱਕਾ ਹੋ ਰਿਹਾ ਜੀ ਇਹ ਇਹਨੂੰ ਵੀ ਨੱਥ ਪਾਈ ਜਾਵੇ ਜੀ। ਫਸਲ ਖੜੀ ਹੈ ਜੀ ਸਾਡੀ, ਦੇਖ ਲਓ ਤੁਸੀਂ, ਗੰਨਾ ਖੜਿਆ ਜੀ, ਚਰੀ ਖੜੀ ਹੈ, ਕਣਕ।
ਛੇ ਤੋਂ ਬਾਅਦ ਤੁਸੀਂ ਉਹ ਬਾਹਰ ਇਹ ਵੇਚ ਰਹੇ ਸਾਰਾ ਕੁਝ?
ਪਹਿਲਾਂ ਤੋਂ ਹੀ, ਸ਼ੁਰੂ ਤੋਂ ਹੀ ਬਾਹਰ ਹਾਂ ਜੀ ਅਸੀਂ, ਜੱਦੀ ਤੋਂ ਹੀ ਬਾਹਰ ਹਾਂ ਜੀ ਅਸੀਂ।
ਮੇਰੇ ਘਰ ਵਾਲੇ ਦੇ ਨਾਂ ਗਰਦੌਰੀਆਂ ਆ, ਮੇਰੇ ਘਰ ਵਾਲੇ ਦੇ ਨਾਂ, ਮੇਰੇ ਘਰ ਵਾਲੇ ਨੇ ਕੇਸ ਝਗੜਿਆ, ਮੇਰੇ ਵੀਹ ਸਾਲ ਹੋ ਗਏ ਕੇਸ ਝਗੜਦੇ ਨੂੰ ਮੇਰੇ ਘਰ ਵਾਲੇ ਨੂੰ। ਅੱਜ ਉਹ ਮੁੱਕ ਗਿਆ, ਹੁਣ ਮੇਰੇ ਪੁੱਤ ਦਾ ਆ ਛੋਟਾ ਰਵਿੰਦਰ ਸਿੰਘ, ਉਹ ਆ ਮਾਲੀ ਵਾਰਸ ਬਣਿਆ ਵਾ ਉਹਦਾ ਉਹਦਾ
ਕਬਜ਼ੇ ਦਾ ਕੇਸ ਜਿੱਤਿਆ ਹੋਇਆ ਜੀ।
ਅੱਛਾ ਜੀ।
ਸਾਡੇ ਕੋਲ ਕਬਜ਼ਾ ਹੈ ਜੀ ਤੇ ਸਾਡੇ ਕੋਲ ਜਿਹੜਾ ਆਪਣਾ ਸ਼ੁਰੂ ਤੋਂ ਹੀ ਸਾਡੇ ਕੋਲ ਕਬਜ਼ਾ ਹੈ ਜੀ ਇਹ। ਹਾਂਜੀ।
ਜਿਹੜੇ ਮਲੇਸ਼ੀਆ ਦਾ ਪਰਿਵਾਰ ਹੈ, ਉਹਦੇ ਨਾਲ ਗੱਲਬਾਤ ਹੋਈ ਹੈ ਕੋਈ ਤੁਹਾਡੀ? ਦੱਸਿਆ ਉਹਨਾਂ ਨੂੰ ਦੱਸੋ।
ਹਾਂਜੀ, ਉਹਨਾਂ ਨਾਲ ਹੋ ਜਾਂਦੀ ਗੱਲਬਾਤ।
ਦਿੱਤਾ ਇਹਨੇ। ਮੈਂ ਕੋਠੀ ਵੇਚੀ ਇਹਨੂੰ ਮੋਹਾਲੀ, ਇਹਨੇ ਮੇਰੇ ਨਾਲ ਧੋਖਾ ਕਰਿਆ, ਮੈਨੂੰ ਕੋਠੀ ਦੇ ਪੈਸੇ ਵੀ ਨਹੀਂ ਪੂਰੇ ਦਿੱਤੇ। ਮਤਲਬ ਇਹਨੇ ਆ ਕੇ ਇੱਧਰ ਪਟਵਾਰੀ ਨਾਲ ਮਿਲ ਕੇ ਇਹਨੇ ਜ਼ਮੀਨ ਨੌ ਕਰਾ ਲਈ ਉਹਦੀ ਉਹਦੀ ਜ਼ਮੀਨ ਵਿੱਚ ਕ- ਵੀ ਜ਼ਮੀਨ ਦੇ ਦਸਤਖਤ ਕਰਾ ਲਏ, ਵੇਚੀ ਤੇ ਕਹਿੰਦਾ ਮੈਂ ਕੋਠੀ, ਮੁਖਤਿਆਰਨਾਮਾ ਲਿਆਇਆ। ਇਹਨੇ ਸਾਡੇ ਉਹਦੇ ਨਾਲ ਫਰਾਡ ਕਰਿਆ, ਉਹਨੇ ਠੱਗੀ ਕਰੀ ਉਹਦੇ ਨਾਲ।
ਤੁਸੀਂ ਹੁਣ ਕਬਜ਼ਾ ਹੁਣ ਦੇ ਰਹੇ ਹੋ?
ਫੈਸਲਾ ਵੀ ਕਰਨਾ ਚਾਹੁੰਦਾ ਸੀ।
ਕਬਜ਼ਾ ਹੁਣ ਹੋਣ
ਹਾਂਜੀ, ਅਸੀਂ ਵਿਰੋਧ ਕਰਦੇ ਹਾਂ। ਸਾਡੇ ਮੇਰੇ ਘਰ ਵਾਲੇ ਦੇ ਹੁਣ ਸਾਡੇ ਨਾਲ ਗਰਦੌਰੀਆਂ ਹੁੰਦੀਆਂ ਹੁਣ ਤੱਕ ਜ਼ਮੀਨ ਦੀਆਂ, ਸਾਡਾ ਸ- ਦੋਹਾਂ ਘਰਾਂ ਦਾ ਮਸਰਕਾ ਇਕੱਠਾ ਸਕਾ, ਮੇਰੇ ਪਤਿਓਰੇ ਦਾ ਪੁੱਤ ਆ ਉਹ। ਅਸੀਂ ਜ਼ਮੀਨ ਵਾਹੁੰਦੇ ਆ, ਸਾਡਾ ਘਰ ਬਜਾ, ਮੇਰੇ ਘਰ ਵਾਲੇ ਦੇ ਨਾਲ ਗਰਦੌਰੀਆਂ ਹੁੰਦੀਆਂ। ਵੀਹ ਸਾਲ ਮੇਰੇ ਰੋਪੜ ਮੁਕੱਦਮਾ ਮੇਰੇ ਘਰ ਵਾਲੇ ਨੇ ਝਗੜਿਆ ਹੈ। ਅਸੀਂ ਹੁਣ ਵੀ ਪ- ਸਾਡਾ ਕੇਸ ਪਾਇਆ ਵਾ, ਇਹ ਸਾਤੇ ਜ਼ਮੀਨ ਖੋਹਣ ਆ ਗਏ। ਕਿਸ ਤਰ੍ਹਾਂ ਅਸੀਂ ਇਹਨਾਂ ਨੂੰ ਜ਼ਮੀਨ ਦੇ ਦਈਏ?
ਕੋਈ ਜਦੋਂ ਪੈ- ਸਾਨੂੰ ਐਂ ਦੱਸ ਦੇਣ, ਐਂ ਦੱਸੇ ਜਿਹੜੇ ਮੁਖਤਿਆਰ ਹੁਣ ਆ- ਬਣੇ ਵੀ ਹਨ ਆ ਕੇ, ਵੀ ਕਿਹੜੀ ਬੈਂਕ 'ਚ ਅਸੀਂ ਕਿਹਨੂੰ ਪੈਸੇ ਦਿੱਤੇ ਆ। ਨਾ ਸਾਡੇ ਪਿੰਡ ਦਾ ਲੰਬੜ ਆ, ਨਾ ਸਾਡੇ ਪਿੰਡ ਦਾ ਪਟਵਾਰੀ ਆ, ਨਾ ਕੋਈ ਸਾਡੇ ਪੰਚਾਇਤ ਦਾ ਬੰਦਾ ਆ, ਨਾ ਕੋਈ ਗਵਾਹ ਆ, ਨਾ ਸਾਨੂੰ ਪਤਾ ਆ ਕਿੱਥੇ ਕਰੀ ਆ। ਇਹਨਾਂ ਨੇ ਚੋਰੀ ਸਭ ਕੁਝ ਕਰਿਆ ਵਾ, ਸਾਡੇ ਨਾਲ ਪਰ ਧੋਖਾ ਹੋ ਰਿਹਾ।
ਅੱਛਾ, ਬਿਨਾਂ ਕੋਈ ਗਵਾਹ ਤੋਂ, ਬਿਨਾਂ ਕੋਈ ਪਿੰਡ ਦੇ ਪੰਚਾਇਤ
ਲੰਬੜਦਾਰ ਤੋਂ ਜੀ, ਬਿਨਾਂ ਗਵਾਹ ਤੋਂ, ਹਾਂਜੀ।
ਰਜਿਸਟਰੀਆਂ ਹੋ ਗਈਆਂ ਇਸ ਤਰ੍ਹਾਂ?
ਰਜਿਸਟਰੀਆਂ ਇੱਦਾਂ ਹੀ ਹੋਈਆਂ ਨੇ, ਹਾਂਜੀ।
ਮਲਾਕ ਨੇ ਧੋਖਾ ਕਰਿਆ ਵਾ, ਉਹ ਮੁੰਡੇ ਨਾਲ ਧੋਖਾ ਕਰ ਲਿਆ। ਉਹ ਮਲੇਸ਼ੀਆ 'ਚ ਰਹਿੰਦਾ ਤਾ, ਉਧਰ ਹੀ ਜੰਮਿਆ ਪਲਿਆ, ਆਉਂਦਾ ਜਾਂਦਾ ਹੈਗਾ ਤਾਂ ਉਹ ਜਾਣੀ ਫਿਰ ਜਦ ਉਹਦਾ ਬਾਪ ਵੀ ਉਧਰ ਮੁੱਕ ਗਿਆ, ਉਹ ਮੁੰਡਾ ਉਧਰ ਹੀ ਜੰਮਿਆ ਪਲਿਆ, ਉਹਨੂੰ ਇੱਧਰਲੇ ਏਡੇ ਪ੍ਰੂਫਾਂ ਦਾ ਪਤਾ ਨਹੀਂ। ਜ਼ਮੀਨ ਤਾਂ ਹੈਗੀ ਤੇ ਆਪਣੇ ਬਾਪ ਦੀ ਜਾਇਦਾਦ ਦਾ ਮਾਲਕ ਉਹ। ਅਸੀਂ ਘਰ ਦੇ ਤੇ ਅਸੀਂ ਵਾਹੁੰਦੇ ਆ, ਅਸੀਂ ਬੀਜਦੇ ਆ। ਹੁਣ ਅਸੀਂ ਉਹ ਸਾਂਭਣੀ ਆ, ਅਸੀਂ ਉਹਨਾਂ ਦੇ ਆਪਣੇ ਆ, ਸਾਨੂੰ ਦਿੱਤੀ ਵੀ ਆ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਨਾਲ ਦੀ ਨਾਲ ਅ, ਪੁਲਿਸ ਕਾਫੀ ਫੋਰਸ ਪਹੁੰਚੀ ਹੋਈ ਹੈ, ਤਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਕਿਹੜੇ ਹੁਕਮਾਂ ਦੇ ਮੁਤਾਬਕ ਇਹ ਕਬਜ਼ਾ ਕੀਤਾ ਜਾ ਰਿਹਾ, ਕਿਉਂਕਿ ਐਸਐਚਓ ਸਾਹਿਬ, ਦੋ ਐਸਐਚਓ ਲੱਗੇ ਹੋਏ ਨੇ ਸਦਰ ਕੁਰਾਲੀ ਤੇ ਨਾਲ ਦੀ ਨਾਲ ਬਲਾਕ ਮਾਜਰੀ ਅ, ਤੇ ਨਾਲ ਅਫਸਰ ਪਹੁੰਚੇ ਹੋਏ ਨੇ। ਅ, ਸਰ, ਜਿਹੜਾ ਇਹ ਕਬਜ਼ਾ ਕੀਤਾ ਜਾ ਰਿਹਾ ਹੈ, ਅ, ਇੱਥੇ ਪਰਿਵਾਰ ਨੇ ਕਹਿ ਰਿਹਾ ਕਿ ਸਾਡੇ ਨਾਲ ਧੱਕਾ ਹੋ ਰਿਹਾ ਹੈ, ਵਿਰੋਧ ਕੀਤਾ ਜਾ ਰਿਹਾ ਉਹਨਾਂ ਵੱਲੋਂ ਕਿ ਅਸੀਂ ਕਬਜ਼ਾ ਨਹੀਂ ਹੋਣ ਦੇਣਾ। ਇਹ ਕੀ ਹੈ ਮਾਮਲਾ? ਤੁਹਾਡੇ ਕੋਲ ਆਰਡਰ ਕਿਹੜੇ ਨੇ ਜੀ?
ਇੱਥੇ ਡਿਊਟੀ ਮੈਜਿਸਟਰੇਟ ਹੈ ਨੇ ਬੀਡੀਓ ਸਾਹਿਬ ਨੇ, ਉਹ ਇਹ ਮਸਲੇ ਬਾਰੇ ਤੁਹਾਨੂੰ ਚੰਗੀ ਤਰ੍ਹਾਂ ਦੱਸ ਸਕਦੇ ਆ ਜੀ।
ਅੱਛਾ, ਮਾਹੌਲ ਕਿਸ ਤਰ੍ਹਾਂ ਹੈ? ਇਹ ਲ- ਕਹਿ ਰਹੇ ਨੇ ਅਸੀਂ ਵਿਰੋਧ- ਕਬਜ਼ਾ ਹੋਣ ਨਹੀਂ ਦੇਣਾ, ਕਿ ਸਾਡਾ ਵਿਰੋਧ ਹੈ ਇਸ ਚੀਜ਼ ਦਾ।
ਮਾਹੌਲ ਸ਼ਾਂਤਮਈ ਹੈ ਜੀ। ਇਹਨਾਂ ਨੇ ਚਲੋ ਇਹਨਾਂ ਦੇ ਵਿਰੋਧ ਕਰ ਰਹੇ ਆ, ਉਹਨਾਂ ਬਾਰੇ ਬੀਡੀਪੀਓ ਸਾਹਿਬ ਤੁਹਾਨੂੰ ਦੱਸਣਗੇ।
ਆਏ ਵੇ?
ਬਿਲਕੁਲ ਆਏ ਜੀ।
ਤਾਂ ਬਿਲਕੁਲ, ਤੁਸੀਂ ਦੇਖੋ ਕਿ ਐਸਐਚਓ ਜੋਗੇਸ਼ ਕੁਮਾਰ ਸੀ, ਦੂਜੇ ਪਾਸੇ ਬੀਡੀਪੀ ਸਾਹਿਬ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਇਹ ਜਿਹੜਾ ਮਸਲਾ ਹੈ ਜ਼ਮੀਨ ਦਾ, ਜਿਸ ਤਰੀਕੇ ਨਾਲ ਇੱਥੇ ਦੇ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਸਾਡੀ ਜ਼ਮੀਨ ਹੈ, ਧੱਕੇ ਨਾਲ ਹੀ ਕਬਜ਼ਾ ਇੱਥੇ ਕੀਤਾ ਜਾ ਰਿਹਾ ਹੈ। ਬੀਡੀਪੀ ਸਾਹਿਬ ਕਿੱਧਰ ਨੇ, ਪਤਾ ਕੁਛ ਬਲਕਾਰ ਹੈ? ਕਿੱਧਰ ਹੈ? ਹਾਂਜੀ ਹਾਂਜੀ, ਬੋਲੋ।
ਇਹ ਜਿਹੜਾ ਸਾਡੇ ਜ਼ਮੀਨ ਦੇ ਵਿੱਚ ਕਬਜ਼ਾ ਕਰਨਾ, ਇਹ ਕੇਸ ਚੱਲ ਰਿਹਾ ਹਾਈ ਕੋਰਟ ਵਿੱਚ ਚੱਲ ਰਿਹਾ, ਐਫ ਸੀ ਆਰ ਤੇ ਚੱਲ ਰਿਹਾ। ਚੱਲਦੇ ਕੇਸ ਦੇ ਵਿੱਚ ਕਬਜ਼ਾ ਲੈਣ ਆ ਗਏ ਜੀ।
ਚੱਲਦੇ ਕੇਸ 'ਚ ਹੀ?
ਹਾਂਜੀ।
ਤੁਸੀਂ ਪਾਈ ਹੋਈ ਹੈ ਅਪੀਲ ਹਾਈ ਕੋਰਟ 'ਚ?
ਅਪੀਲ ਪਾਈ ਵੀ ਉੱਥੇ ਕੋਈ ਫਾਈਨਲ ਨਹੀਂ ਹੋਇਆ। ਐਫ ਸੀ ਆਰ ਦੇ ਹਲੇ ਦਸ ਤਰੀਕ ਲੱਗੀ ਹੋਈ ਹੈ ਅਗਲੀ ਜੀ, ਉੱਥੇ ਕੋਈ ਫਾਈਨਲ ਨਹੀਂ ਹੋਇਆ। ਉਹ ਤੋਂ ਬਾਅਦ ਹਾਈ ਕੋਰਟ ਅਪੀਲ ਕਰੀ ਵੀ ਖੇੜ ਖਰੜ ਵੀ ਕੇਸ ਚੱਲ ਰਿਹਾ ਹੈ, ਚੱਲਦੇ ਕੇਸ ਵਿੱਚ ਕਬਜ਼ਾ ਲੈਣ ਆ ਗਏ ਜੀ।
ਚੱਲਦੇ ਕੇਸ 'ਚ, ਠੀਕ ਹੈ। ਬੀਡੀਪੀਓ ਕਿੱਧਰ ਹੈ? ਬਲਾਕ ਮਾਜਰੀ ਤੋਂ ਬੀਡੀਪੀਓ ਸਾਹਿਬ ਸਾਡੇ ਨਾਲ ਨੇ। ਬੀਡੀਪੀਓ ਸਾਹਿਬ, ਇਹ ਜਿਹੜਾ ਕਬਜ਼ਾ ਕੀਤਾ ਜਾ ਰਿਹਾ ਹੈ, ਇਹ ਕਿਹੜੇ ਆਰਡਰਾਂ ਦੇ ਨਾਲ ਕਿਵੇਂ ਕੀਤਾ ਜਾ ਰਿਹਾ ਹੈ? ਇੱਥੇ ਦੇ ਪਰਿਵਾਰ ਇਤਰਾਜ਼ ਜਤਾ ਰਿਹਾ ਕਿ ਸਾਡੀ ਜ਼ਮੀਨ ਹੈ, ਧੱਕੇ ਨਾਲ ਇੱਥੇ ਕਬਜ਼ਾ ਕਰਨ ਆ ਗਈ ਪੁਲਿਸ ਫੋਰਸ, ਇਹ ਚੱਲ ਕੀ ਰਿਹਾ ਹੈ?
ਇਹ ਜਿਹੜਾ ਮਸਲਾ ਹੈ ਸਾਰਾ ਮਾਲ ਮਹਿਕਮੇ ਦਾ ਮਸਲਾ ਜੀ। ਮੇਰੀ ਤਾਂ duty as a duty magistrate ਲੱਗੀ ਹੋਈ ਹੈ ਵੀ ਅਮਨ ਸ਼- ਕਾਨੂੰਨ ਦੀ ਜਿਹੜੀ ਸਥਿਤੀ ਹੈ ਵੀ ਉਹ ਆਪਣੀ ਖਰਾਬ ਨਾ ਹੋਵੇ, ਇਸ ਕਰਕੇ ਮੇਰੀ ਡਿਊਟੀ ਉਸ ਲਈ ਲੱਗੀ ਹੋਈ ਹੈ। ਬਾਕੀ ਕੰਮ ਜੋ ਹੈਗਾ ਉਹ ਮਾਲ ਮਹਿਕਮਾ ਕਰ ਰਿਹਾ, ਉਹਨਾਂ ਕੋਲ ਸਾਰੀ ਫਾਈਲ ਹੈਗੀ ਹੈ।
ਤੁਹਾਨੂੰ ਕੋਈ ਆਰਡਰ ਦਿਖਾਏ ਹੋਣੇ ਕਿ ਤੁਸੀਂ ਲੱਗੋ ਇੱਥੇ ਮੈਜਿਸਟ੍ਰੇਟ ਪਾਈ, ਸਾਡੇ ਕੋਲ ਇਹ ਕਬਜ਼ੇ ਵਾਰੰਟ ਨਹੀਂ ਕੁਛ?
ਨਹੀਂ, ਸਾਨੂੰ ਤਾਂ ਆਰਡਰ ਆਇਆ ਡੀ ਸਾਹਿਬ ਤੋਂ।
ਅੱਛਾ ਜੀ।
ਆਰਡਰਾਂ ਦੇ ਬਿਹਾਫ ਤੇ ਅਸੀਂ ਆ ਗਏ।
ਡੀ ਸਾਹਿਬ ਦੇ ਕੋਲ।
ਜੀ।
ਕਿਸ ਤਰ੍ਹਾਂ ਮਾਹੌਲ ਇੱਥੇ ਫਿਰ ਹੁਣ?
ਮਾਹੌਲ ਠੀਕ ਹੈ ਜੀ, ਕੋਈ ਇਦਾਂ ਦਾ ਹੈ ਨਹੀਂ ਹੈ।
ਇਤਰਾਜ਼ ਜਤਾ ਰਹੇ ਨੇ, ਕਹਿੰਦੇ ਧੱਕਾ ਕਰ ਰਹੇ ਸਾਡੇ ਨਾਲ ਬਹੁਤ ਜ਼ਿਆਦਾ।
ਨਹੀਂ, ਇਦਾਂ ਦਾ ਕੋਈ ਗੱਲ ਨਹੀਂ ਹੈਗੀ ਜੀ, ਬਿਲਕੁਲ ਅਮਨ ਕਾਨੂੰਨ ਦੀ ਸ਼ਾਤ ਚੱਲ ਰਹੀ ਹੈ।
ਪਟਵਾਰੀ ਤਹਿਸੀਲਦਾਰ ਆਏ ਵੇ ਇੱਥੇ ਤੋਂ?
ਹਾਂਜੀ ਹਾਂਜੀ, ਉਹ ਹੈਗੇ ਜੀ ਇੱਥੇ।
ਅਭੀਪੁਰ ਜ਼ਮੀਨ ਦੇ ਵਿੱਚ ਜੋ ਨਿਸ਼ਾਨਦੇਹੀ ਹੋ ਰਹੀ ਸੀ, ਉਸ ਮੌਕੇ ਕਾਫੀ ਪੁਲਿਸ ਪਹੁੰਚੀ ਹੋਈ ਸੀ, ਤਾਂ ਇਸ ਨੂੰ ਲੈ ਕੇ ਸਾਡੇ ਨਾਲ ਤਹਿਸੀਲਦਾਰ ਰਾਜਵੀਰ ਮਰਵਾਹਾ ਜੀ ਨੇ, ਤਾਂ ਉਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਪਿੰਡ ਵਾਸੀਆਂ ਦਾ ਜਿਹੜਾ ਪਰਿਵਾਰ ਹੈ ਉਹਨਾਂ ਵੱਲੋਂ ਇਤਰਾਜ਼ ਜਤਾਇਆ ਗਿਆ ਸੀ ਸਾਡੇ ਧੱਕੇ ਨਾਲ ਜ਼ਮੀਨ ਇਹ ਕਬਜ਼ਾ ਕੀਤੀ ਜਾ ਰਹੀ ਹੈ। ਗੱਲਬਾਤ ਕਰਦੇ ਹਾਂ। ਸਰ, ਜਿਹੜੇ ਇਹ ਅੱਜ ਅਭੀਪੁਰ ਦੇ ਵਿੱਚ ਜ਼ਮੀਨ ਦੀ ਨਿਸ਼ਾਨਦੇਹੀ ਹੋ ਰਹੀ ਸੀ ਪਟਵਾਰੀ ਕਾਨੂੰਗੋ ਅ, ਤੁਹਾਡੇ ਹੁਕਮਾਂ ਦੇ ਮੁਤਾਬਕ, ਤਾਂ ਇਹ ਕੀ ਸੀ ਪੂਰਾ ਮਾਮਲਾ? ਪਰਿਵਾਰਾਂ ਵੱਲੋਂ ਕਿਹਾ ਜਾ ਰਿਹਾ ਕਿ ਸਾਡਾ ਕਬਜ਼ਾ ਸੀ, ਅਸੀਂ ਇੰਨੀ ਦੇਰ ਤੋਂ ਬਾਹਰ ਹੀ ਹਾਂ, ਧੱਕੇ ਨਾਲ ਸਾਡੀ ਜ਼ਮੀਨ ਦੱਬੀ ਜਾ ਰਹੀ।
ਪਿੰਡ ਅਭੀਪੁਰ ਦੇ ਵਿੱਚ ਅੱਜ ਮੌਕੇ ਤੇ ਨਿਸ਼ਾਨਦੇਹੀ ਕਰਨ ਲਈ ਫੀਲਡ ਕਾਨੂੰਗੋ ਵੱਲੋਂ ਜਿਵੇਂ ਪੁਲਿਸ ਇਮਦਾਦ ਮੁਹੱਈਆ ਕਰਾਉਣ ਲਈ ਦਰਖਾਸਤ ਕੀਤੀ ਗਈ ਸੀ, ਉਸ ਮੁਤਾਬਕ ਅਸੀਂ ਏਡੀਸੀ ਦੀ ਪਰਮਿਸ਼ਨ ਦੇ ਨਾਲ ਅੱਜ ਉੱਥੇ ਨਿਸ਼ਾਨਦੇਹੀ ਵਗੈਰਾ ਕਰਵਾਈ। ਪੁਲਿਸ ਇਮਦਾਦ ਉੱਥੇ ਸੀਗੀ। ਉਸ ਮੌਕੇ ਦੇ ਉੱਤੇ ਜੇ ਕੋਈ ਪਹਿਲਾਂ ਰੋਕੂ ਹੁਕਮ ਸੀਗੇ ਉਹ ਐਫ ਸੀ ਆਰ ਸਾਹਿਬ ਦੇ, ਹੁਣ ਉਹ ਖਤਮ ਹੋ ਚੁੱਕੇ ਸਨ। ਇਸ ਕਰਕੇ ਰੂਲਾਂ ਨਿਯਮਾਂ ਮੁਤਾਬਕ ਹੀ ਇਹ ਕਰਵਾਈ ਗਈ ਹੈ।
ਇਹ ਜ਼ਮੀਨ ਤੇ ਕੋਈ ਸਟੇ ਵਗੈਰਾ ਨਹੀਂ ਸੀ ਕੁਛ?
ਇਸ ਜ਼ਮੀਨ ਤੇ ਪਹਿਲਾਂ ਸਟੇ ਸੀਗੀ ਜੀ, ਜਿਹੜੀ ਹੁਣ ਵਕੇਟ ਹੋ ਚੁੱਕੀ ਹੈ ਤੇ ਸਟੇਟਸ ਕੋ ਸੀਗਾ ਸ਼ਾਇਦ ਪਹਿਲਾਂ, ਹੁਣ ਉਹ ਕੁਛ ਨਹੀਂ ਹੈਗਾ, ਇਦਾਂ ਦਾ ਕੋਈ ਰੋਕੂ ਹੁਕਮ ਨਹੀਂ ਹੈ।
ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਹਾਈ ਕੋਰਟ ਦੇ ਵਿੱਚ ਅਪੀਲ ਵੀ ਪਾਈ ਹੋਈ ਹੈ, ਕੋਈ ਹਾਈ ਕੋਰਟ ਦੇ ਆਰਡਰ ਦਿਖਾਏ ਸੀ ਪਰਿਵਾਰ ਨੇ?
ਇਹ ਮੌਕੇ ਤੇ ਜਿਹੜੇ ਕਾਨੂੰਗੋ ਨਿਸ਼ਾਨਦੇਹੀ ਕਰਨਗੇ ਉਹ ਦੱਸ ਸਕਦੇ ਨੇ, ਪਰ ਸਾਨੂੰ ਇਦਾਂ ਦੇ ਕੋਈ ਰੋਕੂ ਹੁਕਮ ਅਜੇ ਤੱਕ ਨਹੀਂ ਦਿੱਤੇ।
ਤੁਹਾਡੇ ਕੋਲ ਐਫ ਸੀ ਆਰ ਤੇ ਏਡੀਸੀ ਦੇ ਹੁਕਮ ਸੀ?
ਸਾਡੇ ਕੋਲ ਏਡੀਸੀ ਦੇ ਹੁਕਮ ਸੀ ਜੀ ਕਿ ਇੱਥੇ ਨਿਸ਼ਾਨਦੇਹੀ ਕੀਤੀ ਜਾਵੇ, ਡਿਊ ਪ੍ਰੋਸੈਸ ਫੋਲੋ ਕੀਤਾ ਜਾਵੇ। ਮੌਕੇ ਤੇ ਡਿਊਟੀ ਮੈਜਿਸਟ੍ਰੇਟ ਬੀਡੀਪੀਓ ਮਾਜਰੀ ਸਨ, ਉਹਨਾਂ ਦੇ ਆਰਡਰ ਸਨ ਬੀਡੀਪੀਓ ਐਸ ਡਿਊਟੀ ਮੈਜਿਸਟ੍ਰੇਟ, ਨਿਯਮ ਕਾਨੂੰਨ ਦੀ ਵਿਵਸਥਾ ਬਰਕਰਾਰ ਰੱਖਣ ਦੇ ਲਈ।
ਠੀਕ ਹੈ, ਬਿਲਕੁਲ। ਦੇਖੋ ਕਿ ਇਹ ਸਨ ਰਾਜਵੀਰ ਮਰਵਾਹਾ ਤਹਿਸੀਲਦਾਰ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਜੋ ਏਡੀਸੀ ਦੇ ਹੁਕਮ ਸੀ ਉਹਨਾਂ ਹੁਕਮਾਂ ਦੇ ਮੁਤਾਬਕ ਅੱਜ ਜੋ ਅਭੀਪੁਰ ਦੀ ਜ਼ਮੀਨ ਹੈ ਉਸ ਦੇ ਉੱਤੇ ਨਿਸ਼ਾਨਦੇਹੀ ਜਾਂ ਫਿਰ ਜਿਸ ਤਰੀਕੇ ਨਾਲ ਕ- ਜੋ ਹੁਕਮ ਸੀ ਉਸ ਮੁਤਾਬਕ ਇਹ ਕਾਰਵਾਈ ਕੀਤੀ ਗਈ ਹੈ। ਤੇ ਦੂਜੇ ਪਾਸੇ ਨਾਲ ਦੱਸਿਆ ਗਿਆ ਕਿ ਕੋਈ ਇਸ ਉੱਤੇ ਅਜੇ ਸਟੇ ਨਹੀਂ ਸੀ, ਪਹਿਲਾਂ ਸਟੇ ਸੀ ਉਹ ਟੁੱਟ ਚੁੱਕੀ ਸੀ, ਜਿਸ ਤੋਂ ਬਾਅਦ ਹੁਣ ਇਹ ਜਿਹੜੇ ਏਡੀਸੀ ਦੇ ਹੁਕਮਾਂ ਦੇ ਮੁਤਾਬਕ ਕਾਰਵਾਈ ਹੋਈ। ਕੈਮਰਾਮੈਨ ਗੁਰਜੋਤ ਦੇ ਨਾਲ ਤੇ।